ਜੇਕਰ ਤੁਹਾਡੇ ਅੱਜ ਮਾੜੇ ਦਿਨ ਚੱਲ ਰਹੇ ਹਨ ਤਾਂ ਆਉਣ ਵਾਲਾ ਕੱਲ੍ਹ ਜ਼ਰੂਰ ਚੰਗਾ ਹੋਵੇਗਾ। ਬਸ ਆਪਣਾ ਕੰਮ ਬਿਨਾਂ ਸਵਾਰਥ ਨਾਲ ਕਰੋ, ਵਾਹਿਗੁਰੂ ਪਰਮਾਤਮਾ ਤੇ ਛੱਡ ਦਿਓ। ਤਾਂ ਸਾਰੇ ਬੋਲੋ ਧੰਨ ਗੁਰੂ ਰਾਮਦਾਸ ਜੀ। ਕੱਚਾ ਘਰ ਦੇਖ ਕੇ ਕਦੇ ਕਿਸੇ ਨਾਲੋਂ ਰਿਸ਼ਤਾ ਨਾ ਤੋੜੋ, ਕਿਉਂਕਿ ਮਿੱਟੀ ਦੀ ਪਕੜ ਮਜ਼ਬੂਤ ਹੁੰਦੀ ਹੈ ਅਤੇ ਸੰਗਮਰਮਰ ਤੋਂ ਪੈਰ ਅਕਸਰ ਤਿਲਕ ਹੀ ਜਾਂਦਾ ਹੈ। ਬੋਲੋ ਧੰਨ ਗੁਰੂ ਰਾਮਦਾਸ।
ਪਰ ਜੀ।
ਭਾਵੇਂ ਕਿੰਨਾ ਵੀ ਲੰਮਾ ਹੋਵੇ, ਸ਼ੁਰੂ ਸਦਾ ਇੱਕ ਕਦਮ ਤੋਂ ਹੀ ਹੁੰਦਾ ਹੈ। ਸਾਰੇ ਬੋਲੋ ਧੰਨ ਗੁਰੂ ਰਾਮਦਾਸ।
ਰੱਬ
ਦਾ ਫੜਿਆ ਹੋਇਆ ਪੱਲਾ ਨਾ ਕੋਈ ਕੰਮ ਰੁਕਣ ਦਿੰਦਾ, ਨਾ ਕਿਸੇ ਦੇ ਅੱਗੇ ਝੁਕਣ ਦਿੰਦਾ। ਤਾਂ ਬੋਲੋ ਧੰਨ ਗੁਰੂ ਨਾਨਕ ਦੇਵ ਜੀ।
ਮੁਫਤ ਵੀ।
ਵਿੱਚ ਸਿਰਫ ਮਾਂ-ਬਾਪ ਦਾ ਪਿਆਰ ਹੀ ਮਿਲਦਾ ਹੈ, ਬਾਕੀ ਹਰ ਰਿਸ਼ਤੇ ਦੀ ਕੀਮਤ ਚੁਕਾਉਣੀ ਪੈਂਦੀ ਹੈ। ਤਾਂ ਸਾਰੇ ਬੋਲੋ ਧੰਨ ਗੁਰੂ ਨਾਨਕ ਦੇਵ ਜੀ।
ਜਵਾਬ ਜੀ।
ਵਕਤ ਦੇਵੇਗਾ। ਨੀਵੇਂ ਹੋ ਕੇ ਚੁੱਪਚਾਪ ਸਭ ਕੁਝ ਸੁਣਦੇ ਰਹੋ, ਭਾਵੇਂ ਕੋਈ ਮੰਦਾ ਬੋਲਦਾ ਹੈ ਜਾਂ ਚੰਗਾ, ਜਵਾਬ ਤੁਸੀਂ ਨਾ ਦੇਵੋ, ਜਵਾਬ ਵਕਤ ਦੇਵੇਗਾ। ਤਾਂ ਸਾਰੇ ਬੋਲੋ ਧੰਨ ਗੁਰੂ ਰਾਮਦਾਸ ਵਿੱਚ ਸਿਰਫ ਮਾਂ-ਬਾਪ ਦਾ ਪਿਆਰ ਹੀ ਮਿਲਦਾ ਹੈ, ਬਾਕੀ ਹਰ ਰਿਸ਼ਤੇ ਦੀ ਕੀਮਤ ਚੁਕਾਉਣੀ ਪੈਂਦੀ ਹੈ।
ਮੁਫਤ ਜੀ।
ਤਾਂ ਸਾਰੇ ਬੋਲੋ ਧੰਨ ਗੁਰੂ ਨਾਨਕ ਦੇਵ ਵਾਰ ਬੇਗਾਨੇ ਰਿਸ਼ਤੇ ਨਿਭਾ ਜਾਂਦੇ ਨੇ, ਆਪਣੇ ਤਾਂ ਇੱਕ ਦੂਜੇ ਦੀ ਹੈਸੀਅਤ ਪਰਖਣ ਵਿੱਚ ਹੀ ਲੱਗੇ ਰਹਿੰਦੇ ਨੇ।
ਕਈ ਜੀ।
ਤਾਂ ਸਾਰੇ ਬੋਲੋ ਧੰਨ ਗੁਰੂ ਨਾਨਕ ਦੇਵ ਜੀ।
ਕੋਈ ਤੁਹਾਡੀ।
ਦਿਲ ਦੁਖਾਵੇ ਤਾਂ ਬੁਰਾ ਨਾ ਮੰਨੋ, ਕਿਉਂਕਿ ਕੁਦਰਤ ਦਾ ਨਿਯਮ ਹੈ, ਜਿਸ ਦਰਖਤ ਤੇ ਸਭ ਤੋਂ ਵੱਧ ਮਿੱਠੇ ਫਲ ਹੁੰਦੇ ਨੇ, ਉਸੇ ਦਰਖਤ ਤੇ ਸਭ ਤੋਂ ਵੱਧ ਪੱਥਰ ਪੈਂਦੇ ਹਨ। ਤਾਂ ਬੋਲੋ ਧੰਨ ਗੁਰੂ ਰਾਮਦਾਸ।
ਜਿਹੜੇ ਲੋਕ ਜੀ।
ਸੱਚ ਦੇ ਰਾਹ ਤੇ ਚੱਲਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਨੇ, ਪਰ ਰੱਬ ਕਦੇ ਉਹਨਾਂ ਦੀ ਬੇੜੀ ਡੁੱਬਣ ਨਹੀਂ ਦਿੰਦਾ। ਤਾਂ ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਪਹਿਰ।
ਪੰਜ ਜੀ।
ਆਪਾਂ ਕੰਮ ਧੰਦੇ ਕੀਤੇ, ਤਿੰਨ ਪਹਿਰ ਆਪਾਂ ਸੁੱਤੇ ਰਹੇ, ਇੱਕ ਪਲ ਵੀ ਆਪਾਂ ਰੱਬ ਨੂੰ ਯਾਦ ਨਾ ਕੀਤਾ, ਫਿਰ ਆਪਣੀ ਮੁਕਤੀ ਕਿੱਥੋਂ ਹੋਵੇ? ਤਾਂ ਸਾਰੇ ਬੋਲੋ ਧੰਨ ਗੁਰੂ ਰਾਮਦਾਸ।
ਸਿੱਖਿਆ ਸਭ ਜੀ।
ਤੋਂ ਸ਼ਕਤੀਸ਼ਾਲੀ ਹਥਿਆਰ ਹੈ, ਜਿਸ ਦੀ ਵਰਤੋਂ ਤੁਸੀਂ ਦੁਨੀਆ ਨੂੰ ਬਦਲਣ ਲਈ ਕਰ ਸਕਦੇ ਹੋ। ਦੁਨੀਆ ਨੂੰ ਫੇਰ ਹੀ ਬਦਲਾਂਗੇ, ਪਹਿਲਾਂ ਆਪਣੇ ਆਪ ਨੂੰ ਬਦਲ ਕੇ ਵਾਹਿਗੁਰੂ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੀਏ। ਤਾਂ ਸਾਰੇ ਬੋਲੋ ਧੰਨ ਗੁਰੂ ਰਾਮਦਾਸ।
ਜ਼ਿੰਦਗੀ।
ਵਿੱਚ ਅੱਧੇ ਦੁੱਖ ਇਸ ਲਈ ਸਾਨੂੰ ਆਉਂਦੇ ਹਨ ਕਿਉਂਕਿ ਅਸੀਂ ਲੋਕਾਂ ਤੇ ਉਮੀਦਾਂ ਰੱਖੀਆਂ ਹੁੰਦੀਆਂ ਹਨ, ਜੋ ਕਿ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ। ਰੱਖਣੀਆਂ ਹੀ ਹੈ ਤੇ ਉਸ ਅਕਾਲ ਪੁਰਖ ਪਰਮਾਤਮਾ ਤੇ ਰੱਖੋ। ਤਾਂ ਸਾਰੇ ਬੋਲੋ ਧੰਨ ਗੁਰੂ ਰਾਮਦਾਸ ਜੀ।